ਨੇੜੇ ਹੋ ਕੇ ਨਾ ਗੱਡੀ ਦੀ ਲਿਸ਼ਕੋਰ ਦਿਖਾ ਦੇ। ਚਾਹੇ ਬਾਹਲੇ ਸੱਜਣ ਤਾਂ ਕਹਿੰਦੇ ਹੁੰਦੇ ਵੀ ਚਾਹੇ ਪੱਗ ਬੰਨ ਲਾ, ਮੈਂ ਤਾਂ ਕਹੂੰਗਾ ਚਾਹੇ ਦਾੜੀ ਚੋਂ ਧੌਲੇ ਕੱਢੀ ਚੱਲਿਓ।
ਹੂੰ
ਹੈ ਇੰਨੀ ਸਫਾਈ ਹੈ ਕਲਰ ਦੇ ਵਿੱਚ। ਬਈ ਇਹ ਉੱਪਰੋਂ ਤਿਆਰ ਕਰਾਈ ਆ ਕਿ ਇਹਨੂੰ ਕੰਪਲੀਟ ਤਿਆਰ ਕਰਾਈ ਆ?
ਕੰਪਲੀਟ ਤਿਆਰ ਕਰੀਏ, ਸਾਰਾ ਕੰਮ ਕਰਾਇਆ ਜੀ।
ਸਾਰਾ ਕੰਮ ਕਰਵਾਤਾ। ਕੀ ਕੀ ਕੁਛ ਕਰਵਾਇਆ ਇਹਦਾ ਕੰਮ?
ਹਾਂ, ਇੰਜਨ ਤੋਂ ਲੈ ਕੇ ਇੰਜਨ ਕਰਾਤਾ ਜੀ, ਬ੍ਰੇਕਾਂ ਦਾ ਕੰਮ ਕਰਾਤਾ ਜੀ, ਕਮਾਨੀਆਂ ਦਾ ਕੰਮ ਕਰਾਤਾ, ਸ਼ੌਕਰ ਨਵੇਂ ਪਾਤੇ, ਸੀਟਾਂ ਦਾ ਕੰਮ ਕਰਾਤਾ ਜੀ।
ਹਾਂ, ਅੱਛਾ, ਜਾਣੀ ਕਿ ਪੁਰਾਣੀ ਚੀਜ਼ ਕੋਈ ਨਹੀਂ ਰੱਖੀ, ਸਾਰੀ ਚੀਜ਼ਾਂ ਨਵੀਆਂ ਲਾਈਆਂ ਨੇ
ਪੁਰਾਣੀ ਕੋਈ ਨਹੀਂ ਛੱਡੀ ਜੀ। ਹਾਂਜੀ, ਰੱਖੀ ਵੀ ਸਾਰੀ ਚੀਜ਼ ਓਰੀਜਨਲ ਹੀ ਹੈ ਜੀ, ਜਿਵੇਂ ਕੰਪਨੀ ਵੱਲੋਂ ਆਉਂਦੀ ਸੀ ਉਵੇਂ ਰੱਖੀ ਹੈ।
ਓਰੀਜਨਲ। ਅੱਛਾ, ਉਵੇਂ ਹੀ ਰੱਖੀ ਆ।
ਹਾਂਜੀ।
ਇਹਦਾ ਫਿਰ ਇੰਜਨ ਚੇਂਜ ਕੀਤਾ ਹੋਊ?
ਨਾ, ਇੰਜਨ ਵੀ ਨਾਲ ਦਾ ਜੀ, ਨਾਲ ਦਾ ਹੀ, ਕਾਪੀ 'ਤੇ ਵੀ ਉਹੀ ਨੰਬਰ ਹੈ ਜੀ ਇੰਜਨ ਦਾ, ਨਾਲ ਦਾ ਇੰਜਨ, ਇਕਾਨਵੇਂ ਮਾਡਲ।
ਅੱਛਾ, ਨਾਲ ਦਾ ਇੰਜਨ ਆ ਫਿਰ। ਓਕੇ, ਚਾਸੀ ਤੇ ਵੀ ਉਹੀ ਨੰਬਰ ਹੈ, ਚਾਸੀ ਵੀ ਉਹੀ ਰੱਖੀ ਆ, ਇੰਜਨ ਵੀ ਉਹੀ ਰੱਖਿਆ।
ਹਾਂ, ਓਰੀਜਨਲ ਇੰਜਨ ਹੈ ਜੀ, ਇਕਾਨਵੇਂ ਮਾਡਲ,
ਫਿਰ ਤਾਂ ਮਤਲਬ ਜਿਸ ਤਰ੍ਹਾਂ ਏਜੰਸੀ ਚੋਂ ਨਿਕਲੀ ਤੇ ਉਸੇ ਤਰ੍ਹਾਂ ਹੀ ਰੱਖ ਲਈ।
ਉਸੇ ਤਰ੍ਹਾਂ ਹੀ।
ਤੇ ਬਈ ਫਿਰ ਇਹਦੀ ਪਾਸਿੰਗ ਵੀ ਲੰਘੀ ਹੋਣੀ ਆ ਕਿ ਪਾਸਿੰਗ ਵੀ ਹੈਗੀ ਆ?
ਹਾਂਜੀ, ਇੰਸ਼ੋਰੈਂਸ ਵੀ ਹੈਗਾ,
ਲੈ ਬਈ ਫਿਰ ਤਾਂ ਪ੍ਰਦੂਸ਼ਣ ਵੀ ਹੋਊਗਾ।
ਪ੍ਰਦੂਸ਼ਣ ਵੀ ਹੈਗਾ ਜੀ।
ਪ੍ਰਦੂਸ਼ਣ ਤਾਂ ਸੌ ਰੁਪਏ ਦਾ ਹੁੰਦਾ ਜਦੋਂ ਬੀਮਾ ਫੁੱਲ ਹੈ। ਇਹ ਆਮ ਜੀਪਾਂ ਨਾਲੋਂ ਜੀਪ ਉੱਚੀ ਲੱਗਦੀ ਹੈ।
ਇਹਦੇ ਇਹਦੇ ਆਪਾਂ ਟਾਇਰ ਉੱਚੇ ਪਾਏ ਆ ਜੀ, ਸੱਤ ਪੰਜਾਹ ਸੋਲਾਂ ਦੇ।
ਕੀ ਕੀ ਰੀਜਨ ਹੈ ਇਹਦਾ? ਅੱਛਾ, ਟਾਇਰ ਵੱਡੇ ਪਾਏ ਆ, ਸੱਤ ਪੰਜਾਹ ਸੋਲਾਂ ਨੰਬਰ ਤਾਂ ਟਾਇਰ ਪਵਾ ਦੇ।
ਹਾਂਜੀ, ਸਭ। ਹਾਂਜੀ,
ਆ ਮਾਰੀ ਕੈਮਰਾ, ਸਪੀਡ ਵੇਚ ਦੇ ਚਾਰੇ ਟਾਇਰ ਨੇ। ਬਈ ਫਿਰ ਇਹਨਾਂ ਦੇ ਬਿੱਲ ਵਗੈਰਾ ਸਾਰੇ ਹੋਣਗੇ?
ਹਾਂ ਹੈਗੇ ਜੀ, ਹੈਗੇ।
ਹੋਣਗੇ ਨਾ? ਗਾਰੰਟੀ 'ਚ ਟਾਇਰ ਨੇ। ਜੀਪ ਦੀ ਗਾਰੰਟੀ ਤੁਸੀਂ ਨਾ ਊਂ ਚੱਕ ਲਈ ਵੀ ਸਾਰਾ ਕੰਮ ਕਰਵਾਤਾ।
ਹਾਂ, ਉਹ ਚੱਕ ਲਈ। ਹਾਂ, ਰੰਗ ਦੀ ਵੀ ਗਾਰੰਟੀ ਹੈ।
ਇਹ ਇਹਦੀ ਗਾਰੰਟੀ ਮਤਲਬ ਕਿੰਨੀ ਕੁ ਹੋਊ ਰੰਗ ਦੀ?
ਜਿੱਥੋਂ ਤਿਆਰ ਕਰਾਈ ਹੈ ਜੀ, ਉਹਨਾਂ ਦੀ ਪੰਜ ਸਾਲਾਂ ਦੀ ਗਾਰੰਟੀ ਹੈ ਜੀ।
ਹਾਂ, ਪੰਜ ਸਾਲ ਦੀ ਗਾਰੰਟੀ ਦਿੱਤੀ ਹੈ।
ਹਾਂ, ਜੇ ਅੰਦਰ ਖੜਾਈਏ ਵੀਹ ਸਾਲ ਖਰਾਬ ਨਹੀਂ ਹੁੰਦੀ।
ਹਾਂ, ਇਹ ਵੀ ਗੱਲ ਮੰਨਣ ਵਾਲੀ ਹੈ। ਜਿਵੇਂ ਬਾਈ ਹੁਣ ਸਿਆਲ ਆ ਰਿਹਾ ਨਾ, ਜੇ ਬਾਹਰੇ ਵੀ ਖੜੀ ਰਹੂ ਇਹਨੇ ਪੰਜ ਸਾਲ ਇਸੇ ਤਰ੍ਹਾਂ ਹੀ ਇੰਨੇ ਕਾਲਾ ਇਦਾਂ ਹੀ ਰਹਿਣਾ।
ਹਾਂਜੀ
ਇਹਦੀ ਇੰਨੀ ਮਤਲਬ ਜਿਵੇਂ ਕਹਿੰਦੀ ਨਾ ਲਿਸ਼ਕੋਰ ਰਹਿਣੀ, ਚਮਕ ਰਹਿਣੀ ਆ,
ਹਾਂਜੀ ਹਾਂਜੀ, ਸਾਰਾ ਰੰਗ ਲਾ ਕੇ ਦੁਬਾਰੇ ਕਰਿਆ ਜੀ, ਸੈਂਡ ਬਲਾਸਟ ਕਰਕੇ ਕਰਿਆ ਜੀ।
ਸਾਰਾ ਰੰਗ ਲਾ ਕੇ। ਲੈ ਮਿੱਤਰੋ, ਅੱਜ ਦੀ ਵੀਡੀਓ ਨਾ ਉਹ ਸੱਜਣਾ ਵਾਸਤੇ ਆ ਜਿਹੜੇ ਸ਼ੌਂਕ ਰੱਖਦੇ ਨੇ ਗੱਡੀਆਂ ਦਾ, ਜੀਪਾਂ ਦਾ, ਟਰੈਕਟਰਾਂ ਦਾ। ਕਿਉਂਕਿ ਅੱਜ ਮੈਂ ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਘਾ ਦੇ ਵਿੱਚ ਪਹੁੰਚਿਆ ਹੋਇਆ। ਜਿਹੜਾ ਤੁਸੀਂ ਆ ਮਹਿਲ ਵਰਗਾ ਘਰ ਵੇਖ ਰਹੇ ਹੋ ਨਾ ਮੇਰੇ ਸਾਹਮਣੇ, ਇਹ ਘਰ ਤੁਸੀਂ ਪਹਿਲਾਂ ਵੀ ਬਹੁਤ ਵਾਰੀ ਵੇਖਿਆ, ਕਿਉਂਕਿ ਜਦੋਂ ਸਿੱਧੂ ਮੂਸੇਵਾਲਾ ਵੋਟਾਂ ਦੇ ਵਿੱਚ ਖੜਿਆ ਸੀ ਨਾ, ਉਸ ਭਰਾ ਦੀ ਟ੍ਰਿਪਲ ਜ਼ੀਰੋ ਅੱਠ ਗੱਡੀ ਨਾ ਫੋਰਚੂਨਰ ਆਹ ਜਗ੍ਹਾ ਤੇ ਖੜੀ ਸੀ, ਜਾਣੀ ਕਿ ਜਮਦੂਤ ਦਾ ਝੋਟਾ ਆਹ ਜਗ੍ਹਾ ਤੇ ਖੜਾ ਸੀ। ਤੇ ਇੱਥੋਂ ਗੱਡੀ 'ਚੋਂ ਉਤਰ ਕੇ ਬਾਈ ਜਦੋਂ ਆਹ ਗੇਟਾਂ ਦੇ ਵਿੱਚ ਐਂਟਰ ਹੋਇਆ ਸੀ ਨਾ, ਉਹ ਵੀਡੀਓ ਤੁਸੀਂ ਬਹੁਤ ਸਾਰੇ ਪੇਜਾਂ ਤੇ ਵੇਖੀ ਹੈ। ਅੱਜ ਉਸੇ ਗੇਟ ਦੇ ਵਿੱਚ ਆਪਾਂ ਐਂਟਰ ਹੋਣ ਲੱਗੇ ਆ। ਅੰਦਰ ਨਾ ਇੱਕ ਬਹੁਤ ਘੈਂਟ ਚੀਜ਼ ਵਿਕਾਊ ਆ, ਬਹੁਤ ਜ਼ਿਆਦਾ ਘੈਂਟ ਚੀਜ਼ ਵਿਕਾਊ ਆ, ਬਹੁਤ ਸ਼ੌਂਕ ਨਾਲ ਰੱਖੀ ਹੋਈ ਚੀਜ਼ ਵਿਕਾਊ ਹੈ। ਉਹ ਚੀਜ਼ ਕਿਹੜੀ ਹੈ, ਸਸਪੈਂਸ ਦੇ ਵਿੱਚ ਰੱਖਦੇ ਆ। ਪਹਿਲਾਂ ਬਾਈ ਰੋਮੀ ਦੇ ਨਾਲ ਤੁਹਾਨੂੰ ਮਿਲਾਵਾਂਗੇ ਵੀ ਇਹ ਚੀਜ਼ ਵਿਕਾਊ ਕਿਉਂ ਕੀਤੀ ਹੈ, ਕਿੰਨੇ ਕੁ ਰੇਟ ਦੇ ਵਿੱਚ ਬਾਈ ਚੀਜ਼ ਵੇਚੂਗਾ, ਕੀ ਗੱਲਬਾਤ ਆ, ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਆਜੋ ਪਹਿਲਾਂ ਬਾਈ ਨੂੰ ਮਿਲਾਉਣੇ ਤੇ ਬਾਕੀ ਗੱਲਬਾਤ ਤੁਹਾਡੇ ਸਨਮੁਖ ਕਰਦੇ ਆ ਬਾਈ ਨੂੰ ਮਿਲ ਕੇ। ਬਾਹਲਾ ਘੈਂਟ ਮਿੱਤਰ ਹੈ, ਬਾਹਲਾ ਦਿਲ ਦਾ ਸਾਫ਼ ਹੈ, ਪੂਰਾ ਸੌਂਕੀ ਸੱਜਣਾ ਯਾਰ। ਕੱਲੀ ਕੱਲੀ ਗੱਲ ਬਾਈ ਨਾਲ ਸਾਂਝੀ ਕਰਾਂਗੇ। ਪਹਿਲਾਂ ਆਪਾਂ ਬਾਈ ਨੂੰ ਮਿਲਦੇ ਆਂ। ਪ੍ਰਗਟ ਵੀਰੇ, ਆਹ ਪਹਿਲਾਂ ਨਾ ਮਹਿਲ ਵਰਗੇ ਘਰ ਤੇ ਕੈਮਰਾ ਮਾਰਦੇ ਕਰਾਂ। ਆਹ ਕੋਠੀ ਦੇ ਵਿੱਚ ਨਾ ਸਿੱਧੂ ਬਾਈ ਐਂਟਰ ਹੋਇਆ ਸੀਗਾ। ਇੱਥੇ ਬੈਠ ਬੈਠ ਕੇ ਨਾ ਬਹੁਤ ਸਾਰੇ ਦਿਲ ਦੇ ਹਾਵ ਭਾਵ ਤੇ ਬਹੁਤ ਸਾਰੇ ਸੱਜਣਾਂ ਦੇ ਨਾਲ ਫੋਟੋਆਂ ਵੀ ਕਰਵਾ ਕੇ ਗਿਆ ਸੀ। ਇਹ ਉਹੀ ਭੈਣੀ ਬਾਘਾ ਪਿੰਡ ਹੈ, ਉਹੀ ਘਰ ਹੈ ਜਿੱਥੇ ਸਿੱਧੂ ਮੂਸੇਵਾਲਾ ਆਇਆ ਸੀ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਸਾਰੀ ਲਵਾਂਗੇ। ਤੇ ਪਹਿਲਾਂ ਸਵਾਗਤ ਕਰ ਲਈ ਬਾਈ। ਸਤਿ ਸ੍ਰੀ ਅਕਾਲ ਰੋਮੀ, ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਕੀ ਹਾਲ ਹੈ ਵੀਰੇ, ਠੀਕ ਹੋ?
ਤੇ ਬਈ ਆਪਣੇ ਘਰੇ ਸਿੱਧੂ ਮੂਸੇਵਾਲਾ ਆਇਆ ਸੀ, ਮੈਂ ਬਹੁਤ ਸਾਰੇ ਪੇਜਾਂ ਤੇ ਨਾ ਉਹ ਵੀਡੀਓ ਵੇਖੀ ਸੀ, ਮੈਨੂੰ ਉਰੇ ਆ ਕੇ ਯਾਦ ਆਇਆ, ਮੈਂ ਕਿਹਾ ਯਾਰ ਇਹ ਤਾਂ ਉਹ ਘਰ ਲੱਗਦਾ ਜਿੱਥੇ ਸਿੱਧੂ ਮੂਸੇਵਾਲੇ ਦੀ ਰੀਲ ਵਾਇਰਲ ਹੋਈ ਸੀ, ਹਨਾ ਬਾਈ?
ਹਾਂਜੀ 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 ਹਾਂਜੀ, ਉਹੀ ਉਹੀ ਹੈ ਜੀ।
ਤੇ ਬਾਈ ਹੁਣ ਗੱਲ ਬਾਤ ਇਹ ਹੈ, ਆਪਣੇ ਲਈ ਕਿਹੜੀ ਚੀਜ਼ ਵਿਕਾਊ ਆ?
ਹਾਂਜੀ, ਆਪਣੇ ਕੋਲ ਇਕਾਨਵੇਂ ਇੰਚੀ ਜੀਪ ਵਿਕਾਊ ਹੈ ਜੀ।
ਧਰਮੇ ਉਹ ਮਾਰੀ ਬਾਈ ਕੈਮਰਾ ਪ੍ਰਗਟ, ਆਹ ਖੜੀ ਆ ਜੀਪ। ਤੇ ਪਹਿਲਾਂ ਚਾਰੇ ਪਾਸੇ ਨਾ ਜੀਪ ਤੇ ਗੇੜਾ ਦੇ ਕੇ ਆਓ, ਫਿਰ ਆਪਾਂ ਬਾਈ ਨੂੰ ਪੁੱਛਾਂਗੇ ਬਾਈ ਕਿੰਨੇ ਸਮੇਂ 'ਚ ਤਿਆਰ ਹੋਈ ਹੈ, ਕਿੰਨਾ ਕੁ ਪੈਸਾ ਖਰਚ ਕਰਤਾ ਸੀ, ਹਨਾ, ਤੇ ਕਿਹੜੇ ਕਿਹੜੇ ਸ਼ੌਂਕ ਇਹ ਜੀਪ ਦੇ ਵਿੱਚ ਤੁਸੀਂ ਨੇ ਪੂਰੇ ਕੀਤੇ ਆ। ਸਾਰੀ ਗੱਲਬਾਤ ਜਾਣਾਂਗੇ। ਚਾਰੇ ਪਾਸੇ ਨਾ ਗੱਡੀ ਦੇ ਗੇੜਾ ਦੇ ਕੇ ਫਰੰਟ ਤੇ ਆ ਜਾਓ, ਫਿਰ ਆਪਾਂ ਪੁੱਛਾਂਗੇ ਵੀ ਕਿਹੜੀ ਚੀਜ਼ ਬਾਈ ਨੇ ਕਿੰਨੇ ਦੀ ਪਵਾਈ ਤੀ, ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਪੁੱਛਾਂਗੇ ਵੀ ਇੰਜਨ ਇਹਦੇ ਵਿੱਚ ਕਿਹੜਾ ਹੈ, ਕਿੰਨੇ ਕੁ ਤੇ ਇਹ ਚੜ੍ਹ ਜਾਂਦੀ ਹੈ, ਕਿੰਨੇ ਕੁ ਤੱਕ ਤੁਸੀਂ ਭਜਾ ਕੇ ਦੇਖੀ ਹੈ, ਸਾਰੀਆਂ ਗੱਲਾਂ ਬਾਤਾਂ ਪੁੱਛਾਂਗੇ। ਰੋਮੀ ਬਾਈ ਇਹ ਮੈਨੂੰ ਦੱਸ ਪਹਿਲਾਂ ਜੀਪ ਤਿਆਰ ਕਰਾਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਤਿਆਰ ਕਰਾਈ ਨੂੰ ਜੀ ਪੰਜ ਦਿਨ ਹੋ ਗਏ ਜੀ, ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋਏ ਅੱਜ ਬਾਈ, ਪੰਜ ਦਿਨ ਹੋਏ ਨੇ। ਇਸੇ ਕਰਕੇ ਜੀਪ ਤੇ ਕੋਈ ਸਕ੍ਰੈਚ ਵੀ ਨਹੀਂ ਹੈਗਾ, ਇਸੇ ਕਰਕੇ ਰੇਤੇ ਦੀ ਚੁੰਡੀ ਵੀ ਗੱਡੀ ਦੇ ਵਿੱਚ ਹੈ ਨਹੀਂਗੀ, ਹਨਾ। ਤੇ ਬਾਈ ਮੈਨੂੰ ਇਹ ਦੱਸ ਪਹਿਲਾਂ ਤੇ ਇਹ ਤਿਆਰ ਕਿਹੜੇ ਪੇਂਟ ਦੇ ਵਿੱਚ ਕਰਾਈ ਹੋਈ ਆ?
ਇਹ ਜੀ ਟੂਕੇ ਦੇ ਪਿੰਡ ਦੇ ਵਿੱਚ ਤਿਆਰ ਕਰਾਈ ਹੋਈ ਹੈ।
ਟੂਕੇ ਦੇ ਪੇਂਟ 'ਚ ਤਿਆਰ ਕਰਾਈ ਆ, ਤਾਂ ਹੀ ਬਾਈ ਫਿਰ ਲਸ਼ਕੋਰ ਮਾਰਦੀ ਆ।
ਲਿਸ਼ਕ
ਗੱਲ ਇਹ ਵੀ ਆ ਕਿਉਂਕਿ ਬਾਹਲੇ ਸੱਜਣ ਨਾ ਬਾਈ ਦੇਸੀ ਜਿਹਾ ਕਲਰ ਵਰਤ ਲੈਂਦੇ ਆ, ਫਿਰ ਉਹ ਪੰਜਾਂ ਦਿਨਾਂ ਦੇ ਵਿੱਚ ਤਾਂ ਖੁਸ਼ਕੀ ਆ ਜਾਂਦੀ ਆ, ਹਨਾ।
ਨਵੇਂ। ਹਾਂਜੀ।
ਬਾਈ ਨੇੜੇ ਹੋ ਕੇ ਨਾ ਗੱਡੀ ਦੀ ਲਸ਼ਕੋਰ ਦਿਖਾ ਦੇ, ਚਾਹੇ ਬਾਹਲੇ ਸੱਜਣ ਤਾਂ ਕਹਿੰਦੇ ਹੁੰਦੇ ਵੀ ਚਾਹੇ ਪੱਗ ਬੰਨ੍ਹ ਲਾ, ਮੈਂ ਤਾਂ ਕਹੂੰਗਾ ਚਾਹੇ ਦਾੜੀ ਚੋਂ ਧੌਲੇ ਕੱਢੀ ਚੱਲਿਓ, ਹੈਂ, ਇੰਨੀ ਸਫਾਈ ਹੈ ਕਲਰ ਦੇ ਵਿੱਚ।
ਹੂੰ
ਇਕਾਨਵੇਂ ਮਾਡਲ ਹੈ, ਅੱਜ ਕੱਲ੍ਹ ਇਹ ਛੱਬੀ ਮਾਡਲ ਬਣ ਗਈ, ਪੱਚੀ ਚੱਲ ਰਿਹਾ, ਆਉਣ ਵਾਲਾ ਛੱਬੀ ਮਾਡਲ ਬਣ ਗਈ, ਹਨਾ।
ਹਾਂਜੀ ਹਾਂਜੀ, ਛੱਬੀ। ਹਾਂਜੀ, ਠੀਕ ਹੈ ਜੀ।
ਜੀਪ ਹੈਗੀ ਆ ਬਾਹਲੀ ਘੈਂਟ। ਤੇ ਗੱਲ ਹੋਰ ਵੀ ਆ ਬਈ, ਇਹ ਉੱਪਰੋਂ ਤਿਆਰ ਕਰਾਈ ਆ ਕਿ ਇਹਨੂੰ ਕੰਪਲੀਟ ਤਿਆਰ ਕਰਾਈ ਆ?
ਕੰਪਲੀਟ ਤਿਆਰ ਕਰੀਏ, ਸਾਰਾ ਕੰਮ ਕਰਾਇਆ ਜੀ।
ਸਾਰਾ ਕੰਮ ਕਰਵਾਤਾ? ਕੀ ਕੀ ਕੁਛ ਕਰਵਾਇਆ ਇਹਦਾ ਕੰਮ?
ਹਾਂ, ਇੰਜਨ ਤੋਂ ਲੈ ਕੇ ਇੰਜਨ ਕਰਾਤਾ ਜੀ, ਬ੍ਰੇਕਾਂ ਦਾ ਕੰਮ ਕਰਾਤਾ ਜੀ, ਕਮਾਨੀਆਂ ਦਾ ਕੰਮ ਕਰਾਤਾ, ਸ਼ੌਕਰ ਨਵੇਂ ਪਾਤੇ, ਸੀਟਾਂ ਦਾ ਕੰਮ ਕਰਾਤਾ ਜੀ।
ਹਾਂ, ਅੱਛਾ, ਜਾਣੀ ਕਿ ਪੁਰਾਣੀ ਚੀਜ਼ ਕੋਈ ਨਹੀਂ ਰੱਖੀ, ਸਾਰੀ ਚੀਜ਼ਾਂ ਨਵੀਆਂ ਲਾਈਆਂ ਨੇ,
ਪੁਰਾਣੀ ਕੋਈ ਨਹੀਂ ਛੱਡੀ। ਹਾਂਜੀ, ਰੱਖੀ ਵੀ ਸਾਰੀ ਚੀਜ਼ ਓਰੀਜਨਲ ਹੀ ਹੈ ਜੀ, ਜਿਵੇਂ ਕੰਪਨੀ ਵੱਲੋਂ ਆਉਂਦੀ ਸੀ ਉਵੇਂ ਰੱਖੀ।
ਓਰੀਜਨਲ। ਅੱਛਾ, ਉਵੇਂ ਹੀ ਰੱਖੀ ਆ।
ਹਾਂਜੀ।
ਇਹਦਾ ਫਿਰ ਇੰਜਨ ਚੇਂਜ ਕੀਤਾ ਹੋਊ?
ਨਾ, ਇੰਜਨ ਵੀ ਨਾਲ ਦਾ ਜੀ, ਨਾਲ ਦਾ ਹੀ।
ਅੱਛਾ, ਨਾਲ ਦਾ ਇੰਜਨ ਆ ਫਿਰ,
ਕਾਪੀ 'ਤੇ ਵੀ ਉਹੀ ਨੰਬਰ ਹੈ ਜੀ ਇੰਜਨ ਦਾ, ਨਾਲ ਦਾ ਇੰਜਨ।
ਓਕੇ। ਚਾਸੀ ਤੇ ਵੀ ਉਹੀ ਨੰਬਰ ਹੈ, ਚਾਸੀ ਵੀ ਉਹੀ ਰੱਖੀ ਆ, ਇੰਜਨ ਵੀ ਉਹੀ ਰੱਖਿਆ।
ਇਕਾਨਵੇਂ ਮਾਡਲ, ਹਾਂ, ਓਰੀਜਨਲ ਇੰਜਨ ਹੈ ਜੀ ਇਕਾਨਵੇਂ ਮਾਡਲ,
ਫਿਰ ਤਾਂ ਮਤਲਬ ਜਿਸ ਤਰ੍ਹਾਂ ਏਜੰਸੀ ਚੋਂ ਨਿਕਲੀ ਤੇ ਉਸੇ ਤਰ੍ਹਾਂ ਹੀ ਰੱਖ ਲਈ, ਕੋਈ ਚੀਜ਼ ਕਰਾ ਕਰਵਾਉਣ ਦੀ ਲੋੜ ਨਹੀਂ।
ਉਸੇ ਤਰ੍ਹਾਂ ਹੀ, ਕੋਈ ਚੀਜ਼ ਕਰਵਾਉਣ ਦੀ ਲੋੜ।
ਮਾਡਲ ਦੱਸਿਆ ਤੀ ਇਹ ਤੁਸੀਂ ਨੇ ਇਕਾਨਵੇਂ, ਤੇ ਬਈ ਫਿਰ ਇਹਦੀ ਪਾਸਿੰਗ ਵੀ ਲੰਘੀ ਹੋਣੀ ਆ,
ਇਕਾਨਵੇਂ ਜੀ, ਪਾਸਿੰਗ ਛੱਬੀ ਤੱਕ ਹੈਗੀ ਜੀ।
ਛੱਬੀ ਤੱਕ ਪਾਸਿੰਗ ਵੀ ਹੈਗੀ ਆ।
ਹਾਂਜੀ, ਇੰਸ਼ੋਰੈਂਸ ਵੀ ਹੈਗਾ,
ਲੈ ਬਈ ਫਿਰ ਤਾਂ ਪ੍ਰਦੂਸ਼ਣ ਵੀ ਹੋਊਗਾ, ਪ੍ਰਦੂਸ਼ਣ ਤਾਂ ਸੌ ਰੁਪਏ ਦਾ ਹੁੰਦਾ ਜਦੋਂ ਬੀਮਾ ਫੁੱਲ ਹੈ ਤੇ ਜਦੋਂ ਰੀਜਨਲ ਤਿਆਰ ਕਰਾਤੀ।
ਪ੍ਰਦੂਸ਼ਣ ਵੀ ਹੈਗਾ ਜੀ।
ਤੇ ਬਈ ਮੈਨੂੰ ਇਹ ਦੱਸਿਓ, ਇਹ ਆਮ ਜੀਪਾਂ ਨਾਲੋਂ ਜੀਪ ਉੱਚੀ ਲੱਗਦੀ ਹੈ, ਕੀ ਕੀ ਰੀਜਨ ਹੈ ਇਹਦਾ?
ਇਹਦੇ ਇਹਦੇ ਆਪਾਂ ਟਾਇਰ ਉੱਚੇ ਪਾਏ ਆ ਜੀ, ਸੱਤ ਪੰਜਾਹ ਸੋਲਾਂ ਦੇ।
ਅੱਛਾ, ਟਾਇਰ ਵੱਡੇ ਪਾਏ ਆ, ਸੱਤ ਪੰਜਾਹ ਸੋਲਾਂ ਨੰਬਰ ਤਾਂ ਟਾਇਰ ਪਵਾ ਦੇ।
ਹਾਂਜੀ, ਸਭ। ਹਾਂਜੀ,
ਦੂਜਿਆਂ ਦੇ ਕਿਹੜੇ ਛੋਟੇ ਹੁੰਦੇ ਆ ਨਾ?
ਹਾਂ, ਛੋਟੇ ਆਉਂਦੇ ਆ ਜੀ, ਬਾਕੀ ਉਹ ਕੰਪਨੀ ਦੇ ਵੀ ਨਹੀਂ ਆਉਂਦੇ, ਆਪਾਂ ਕੰਪਨੀ ਦਾ ਟਾਇਰ ਪਾਇਆ ਜੀ, ਪੰਜ ਸਾਲਾਂ ਦੀ ਗਾਰੰਟੀ ਹੈ ਜੀ, ਪੰਜ ਸਾਲਾਂ ਦੀ ਸਪੀਡ ਵੇਜ ਦੀ।
ਓਕੇ, ਅੱਛਾ ਕੰਪਨੀ ਦੇ। ਕਿ ਕਿਹੜੀ ਕੰਪਨੀ ਦੇ ਟਾਇਰ ਨੇ ਇਹ? ਸਪੀਡ ਬੇਜ ਦੇ ਟਾਇਰ ਨੇ ਬਾਈ।
ਹਾਂਜੀ,
ਆਹ ਮਾਰੀ ਕੈਮਰਾ, ਸਪੀਡ ਬੇਜ ਦੇ ਚਾਰੇ ਟਾਇਰ ਨੇ ਬਾਈ। ਫਿਰ ਇਹਨਾਂ ਦੇ ਬਿੱਲ ਵਗੈਰਾ ਸਾਰੇ ਹੋਣਗੇ?
ਹਾਂ, ਹੈਗੇ ਜੀ, ਹੈਗੇ।
ਹੋਣਗੇ ਨਾ? ਗਾਰੰਟੀ 'ਚ ਟਾਇਰ ਨੇ। ਜੀਪ ਦੀ ਗਾਰੰਟੀ ਤੁਸੀਂ ਨਾ ਊਂ ਚੱਕ ਲਈ ਵੀ ਸਾਰਾ ਕੰਮ ਕਰਵਾਤਾ।
ਹਾਂ, ਉਹ ਚੱਕ ਲਈ। ਹਾਂ, ਰੰਗ ਦੀ ਵੀ ਗਾਰੰਟੀ ਹੈ।
ਅੱਛਾ, ਰੰਗ ਦੀ ਵੀ ਗਾਰੰਟੀ ਹੈ ਬਈ।
ਹਾਂ,
ਇਹ ਇਹਦੀ ਗਾਰੰਟੀ ਮਤਲਬ ਕਿੰਨੀ ਕੁ ਹੋਊ ਰੰਗ ਦੀ?
ਜਿੱਥੋਂ ਤਿਆਰ ਕਰਾਈ ਹੈ ਜੀ, ਉਹਨਾਂ ਦੀ ਪੰਜ ਸਾਲਾਂ ਦੀ ਗਾਰੰਟੀ ਹੈ ਜੀ।
ਹਾਂ, ਪੰਜ ਸਾਲ ਦੀ ਗਾਰੰਟੀ ਦਿੱਤੀ ਹੈ।
ਹਾਂ, ਜੇ ਅੰਦਰ ਖੜਾਈਏ ਵੀਹ ਸਾਲ ਖਰਾਬ ਨਹੀਂ ਹੁੰਦੀ।
ਹਾਂ, ਇਹ ਵੀ ਗੱਲ ਮੰਨਣ ਵਾਲੀ ਹੈ। ਜਿਵੇਂ ਬਾਈ ਹੁਣ ਸਿਆਲ ਆ ਰਿਹਾ ਨਾ, ਜੇ ਬਾਹਰੇ ਵੀ ਖੜੀ ਰਹੂ ਇਹਨੇ ਪੰਜ ਸਾਲ ਇਸੇ ਤਰ੍ਹਾਂ ਹੀ ਨਿਕਲ ਇਦਾਂ ਹੀ ਰਹਿਣਾ।
ਹਾਂਜੀ
ਇਹਦੀ ਇੰਨੀ ਮਤਲਬ ਜਿਵੇਂ ਕਹਿੰਦੀ ਨਾ ਲਿਸ਼ਕੋ ਰਹਿਣੀ, ਚਮਕ ਰਹਿਣੀ ਆ।
ਹਾਂਜੀ ਹਾਂਜੀ ਸਾਰਾ ਰੰਗ ਲਾ ਕੇ ਦੁਬਾਰੇ ਕਰਿਆ ਜੀ, ਸੈਂਡ ਬਲਾਸਟ ਕਰਕੇ ਕਰਿਆ ਜੀ, ਉੱਪਰੋਂ ਨਹੀਂ ਮਾਰਿਆ ਹੋਇਆ ਜੀ।
ਸਾਰਾ ਰੰਗ ਲਾ ਕੇ। ਅੱਛਾ, ਉਹ ਨਹੀਂ ਹੈਗਾ ਵੀ ਉੱਪਰ ਫੁਹਾਰਾ ਵੱਜਿਆ ਹੋਇਆ। ਓਕੇ, ਇਹ ਵੀ ਗੱਲ ਘੈਂਟ ਆ ਯਾਰ। ਬਾਈ ਦੇਖੀ ਪ੍ਰਗਟ, ਕੱਲੇ ਕੱਲੇ ਟਾਇਰ ਦੇ ਉੱਪਰ ਨਾ ਆਹ ਦੇਖ ਲਓ, ਆਹ ਦੰਦੇ ਜਿਵੇਂ ਖੜੇ ਨੇ ਬੰਬਲ ਜੇ, ਜਮਾ ਨਵੇਂ ਬਾਈ। ਚਾਰੇ ਟਾਇਰ ਲੈ ਕੇ ਪੰਜਵਾਂ ਸਟਿੱਪਣੀ ਵੀ ਨਵੀਂ ਲਾਤੀ, ਚਾਰੇ ਟਾਇਰ ਲਾਏ ਆ।
ਨਾ, ਚਾਰੇ ਟਾਇਰ ਲਾਏ ਜੀ। ਹਾਂਜੀ,
ਤੇ ਠੀਕ ਆ, ਇਹਦਾ ਸਾਰੇ ਟੂਕੇ ਦੇ ਪਿੰਡ 'ਚ ਇਹ ਤਿਆਰ ਹੋਈ ਹੈ।
ਟੂਕੇ ਦੇ ਪੇਂਟ।
ਤੇ ਜਿਹੜਾ ਇਹ ਕੱਪੜਾ ਲੱਗਿਆ ਹੋਇਆ
ਇਹ ਥਾਰ ਗੱਡੀ ਦਾ ਲੱਗਿਆ ਹੋਇਆ ਜੀ,
ਥਾਰ ਗੱਡੀ ਵਾਲਾ, ਜਾਣੀ ਕਿ ਵਾਟਰਪ੍ਰੂਫ ਕੱਪੜਾ ਹੈ, ਪਾਣੀ ਪੂਣੀ ਤਾਂ ਨਹੀਂ ਇਹਦੇ 'ਚ ਲੰਘਦਾ।
ਵਾਟਰਪ੍ਰੂਫ ਜੀ, ਸਵਾਲ ਹੀ ਨਹੀਂ ਜੀ।
ਅੱਛਾ, ਤੇ ਹੁਣ ਸਿਆਲ ਆ ਗਿਆ, ਫਿਰ ਇਹਨੂੰ ਆਹ ਖੋਲਣ ਵਾਸਤੇ ਵੀ ਆਹੂ ਖੋਲ ਪੂਰੀਆਂ ਦਿਖਾਇਓ ਕਿੰਨੀ ਕੁ ਤਿਆਰੀ ਦੇ ਵਿੱਚ ਹੈ, ਖੋਲੇ ਉਹਨੂੰ।
ਹਾਂਜੀ, ਟਾਕੀਆਂ ਵੀ ਲਾਈਆਂ ਜੀ।
ਮੈਂ ਕਿਹਾ ਬਾਹਲੇ ਸੱਜਣ ਸੋਚਣਗੇ ਨਾ ਵੀ ਗੱਡੀ ਲੈਣ 'ਚ ਫਾਇਦਾ ਹੈ ਵੀ ਇਹਦੇ ਵਿੱਚ ਤਾਂ ਹਵਾ ਲੱਗੂ।
ਨਾ ਨਾ ਜੀ,
ਲੈ ਮਿੱਤਰੋ, ਆਹ ਵੀ ਪੱਕਾ ਹੱਲ ਕਰਤਾ, ਹਵਾ ਵੀ ਨਹੀਂ ਲੱਗਦੀ ਹੈ ਨਾ ਬਈ। ਆਹ ਲੈ, ਕਿਉਂ ਬਈ ਬਣ ਗਈ ਗੱਲ?
ਸਵਾਲ ਹੀ ਨਹੀਂ।
ਤੇ ਬਈ ਮੈਨੂੰ ਇਹ ਦੱਸ ਯਾਰ, ਹੁਣ ਕੀ ਕੁਛ ਪੁੱਛਾਂ ਯਾਰ, ਗੱਡੀ ਤਾਂ ਰੀਝਾਂ ਨਾਲ ਬਾਹਲੀ ਤਿਆਰ ਕਰਾ ਰੱਖੀ ਆ ਹੈਂ, ਤੇ ਛਤਰੀ ਵੀ ਤੁਸੀਂ ਅੰਦਰੋਂ ਉਹ ਕਰਾਈ ਆ ਹੈਂ।
ਹਾਂਜੀ, ਅੰਦਰੋਂ ਹੀ ਕੁਛ ਨਹੀਂ ਦਿੰਦਾ ਜੀ, ਡਾਊਨ ਸੀਲਿੰਗ ਕਰਾਈ ਹੋਈ ਆ, ਕੱਪੜਾ ਵੀ ਨਹੀਂ ਖੜਕਦਾ ਜੀ ਚੱਲਦੀ ਦਾ।
ਦੇਖ ਬਈ, ਕੋਟ ਪੈਂਟ ਵਾਂਗੂ ਸਿਉਣ ਵੀ ਅੰਦਰ ਦੀ ਵੱਜੀ ਹੋਈ ਐ, ਦੇਖ ਦੀਂਦਾ ਕਿਸੇ ਪਾਸੇ ਜੋੜ। ਗੱਲਬਾਤ ਬਈ ਐਂਡ ਬਣਾ ਰੱਖੀ ਆ ਯਾਰ, ਐਂਡ ਬਣਾ ਰੱਖੀ ਆ ਗੱਲਬਾਤ ਪੂਰੀ ਹੈ ਨਾ।
ਗੱਡੀ ਆਵਾਜ਼ ਕਰ ਜੂ ਜੀ, ਇਹ ਆਵਾਜ਼ ਨਹੀਂ ਕਰਦੀ ਚੱਲਦੀ, ਜਿਵੇਂ ਉਖਲੀ ਚ ਮਾਰੇ ਤੋਂ ਆਵਾਜ਼ ਵੀ ਨਹੀਂ ਕਰਦੀ।
ਅੱਛਾ ਜੀ, ਜਮੀ ਆਵਾਜ਼ ਨਹੀਂ। ਅੱਛਾ ਜੀ, ਕੰਮ ਫਿਰ ਤੁਸੀਂ ਬਾਹਲੇ ਚੀਜ਼ਾਂ ਨਾਲ। ਉਹ ਤੇ ਇੱਕ ਹੋਰ ਚੀਜ਼ ਵੀ ਦਿਖਾਵਾਂ, ਲੈ ਆਹ ਗੇਅਰ ਦੇ ਮੁੱਠੇ ਤਾਂ ਤੁਸੀਂ ਬਾਹਲੇ ਦੇਖਣਗੇ ਤਾਂ ਪਤੰਦਰ ਭੂਤ ਰੱਖੀ ਬੈਠੇ ਨੇ ਯਾਰ। ਦੇਖੀ ਲੈ ਬਈ, ਜਵਾਕ ਡਰਨਗੇ ਯਾਰ ਇਹਨੂੰ ਦੇਖ ਕੇ ਤਾਂ, ਊਂ ਪਰ ਗੇਅਰ ਨਹੀਂ ਕੋਈ ਪਾਉਂਦਾ ਹਨਾ, ਜਵਾਕ ਡਰਦੇ ਨੂੰ ਹੱਥ ਨਹੀਂ ਲਾਉਂਦੇ।
ਹਾਂ ਜੀ,
ਤੇ ਬਈ ਗੱਲ ਆ ਜੇ ਕਰੀਏ, ਸੀਟਾਂ ਇਹਨੂੰ ਕਿਹੜੀ ਗੱਡੀ ਦੇ ਲੱਗੇ ਹੋਈਆਂ ਨੇ?
ਹੱਥ ਨਹੀਂ ਲਾਉਂਦੇ ਜੀ। ਇਹ ਬਾਹਰਲੀ ਗੱਡੀ ਨੇ, ਇੰਪੋਰਟਡ ਸੀਟਾਂ ਨੇ ਜੀ।
ਅੱਛਾ, ਬਾਹਰਲੀ ਗੱਡੀ ਦੀਆਂ ਨੇ ਇਹ।
ਹਾਂਜੀ, ਐਡਜਸਟਮੈਂਟ ਵਾਲੀਆਂ ਸੀਟਾਂ ਨੇ।
ਅੱਛਾ, ਮੈਟਿੰਗ ਦੀ ਗੱਲ ਕਰ ਲਈਏ ਬਈ ਯਾਰ, ਹੈ ਅੰਦਰੋਂ ਗੱਲ ਕਰ ਲਈਏ ਯਾਰ, ਗੱਡੀ ਬਾਬੇ ਤੁਹਾਡੀ ਬਾਹਲੀ ਸੋਹਣੀ ਬਣਾਈ ਹੋਈ ਆ। ਤੇ ਇਧਰਲੇ ਪਾਸੇ ਵੀ ਆ ਜੀ, ਕਮਾਨੀਆਂ ਨੂੰ ਬਈ ਭਾਵ ਉਹ ਦਵਾਈਆਂ ਹੋਈਆਂ ਨੇ ਤੜਾਂ ਸਾਰੀਆਂ ਹੈ,
ਹਾਂਜੀ, ਕੰਮ ਕਰਾਇਆ ਹੋਇਆ ਜੀ ਕਮਾਣੀਆਂ ਦਾ ਸਰ।
ਕਮਾਨੀਆਂ ਦਾ ਕੰਮ ਵੀ ਕਰਵਾਤਾ।
ਓਰੀਜਨਲ ਜਿਪਸੀ ਦੀ ਹੁੱਕ ਲੱਗੀ ਹੋਈ ਜੀ,
ਅੱਛਾ, ਆਹ ਹੁੱਕ ਜਿਪਸੀ ਗੱਡੀ ਦੀ ਲਵਾਤੀ, ਜੇ ਕਿਸੇ ਨੇ ਟਰਾਲੀ ਮਗਰ ਪਾਉਣੀ ਆ, ਕੋਈ ਹੋਰ ਚੀਜ਼ ਪਾਉਣੀ ਆ।
ਜਿਪਸੀ ਦੀ ਗੱਡੀ ਸਭ ਤੋਂ ਕਾਮਯਾਬ ਭਾਈ।
ਆਹ ਫੌਜੀਆਂ ਵਾਲਾ ਲਾਤਾ ਹੈ ਇਹਦੇ, ਘਾਹ ਫੂਸੀਆ ਕਹਿੰਦੇ ਹੁੰਦੇ ਆ।
ਹਾਂਜੀ,
ਤੇ ਨੰਬਰ ਇਹਦਾ ਹੈਗਾ ਜਲੰਧਰ ਦਾ ਬਈ, ਪੀ ਵੀ ਜ਼ੀਰੋ ਅੱਠ ਜ਼ੀਰੋ ਸੱਤ ਸੌ ਨੜਿਨਵੇਂ, ਨੰਬਰ ਵੀ ਬਹੁਤ ਘੈਂਟ ਹੈ ਨਾ।
ਜਲੰਧਰ ਦਾ ਜੀ। ਹਾਂਜੀ, ਛੋਟਾ ਨੰਬਰ।
ਓਕੇ, ਤੇ ਇਹ ਇਹਨੂੰ ਆ ਖੋਲੇਗਾ ਬਈ, ਆਪਾਂ ਮਗਰੋਂ ਵੀ ਦੇਖ ਲਈਏ ਖੋਲ ਕੇ।
ਮਗਰੋਂ ਖੋਲ੍ਹ ਲੈਂਦੇ।
ਹਾਂ, ਅੱਛਾ ਅੱਛਾ, ਇੱਥੋਂ ਦੀ ਐਂ ਖੋਲ੍ਹ ਜੇ ਖੋਲ੍ਹਣੀ ਹੋਵੇ। ਅੱਛਾ, ਇਹਨੂੰ ਅੰਦਰੋਂ ਡਬਲ ਲੱਗੀ ਹੋਈ ਆ ਵੀ, ਦੇਖ ਲੈ ਪ੍ਰਗਟ ਬਈ, ਗੱਲਬਾਤ ਬਾਹਲੀ ਘੈਂਟ ਆ ਯਾਰ, ਪੂਰੀ ਥਾਰ ਵਾਲੀ ਫੀਲਿੰਗ ਹੀ ਆਉਣੀ ਆ ਬਈ ਕਿ ਹਨਾ।
ਡਬਲ ਡਬਲ ਲੱਗੀ। ਹਾਂਜੀ,
ਤੇ ਹੁਣ ਦਿੰਦੀ ਆ ਕਿ ਦੇਖ ਕਲੀਅਰ ਹੁੱਕ ਗੱਡੀ ਤੇ ਲੱਗੀ ਹੋਈ।
ਬਈ ਮੈਟ ਵੀ ਪੂਰਾ ਪੂਰਾ ਲਵਾਇਆ ਹੋਇਆ ਜਮਾ ਹਨਾ।
ਹਾਂਜੀ, ਮੈਟ ਵੀ ਵਧੀਆ ਕੰਪਨੀ ਦੇ ਲੱਗੇ ਹੋਏ ਜੀ, ਬਾਟਾ ਦੇ।
ਹੇਠੋਂ ਵੀ ਯਾਰ ਬਈ ਫਰਸ਼ ਫੁਰਸ਼ ਪੂਰਾ ਘੈਂਟ, ਕੋਈ ਗਲੀ ਸੜੀ ਤੇ ਨਹੀਂ ਹੈਗੀ ਪਹਿਲਾਂ ਹੀ ਇਹ ਹਨਾ।
ਕੋਟਿੰਗ ਹੋਈ ਹੋਈ ਹੈ ਜੀ ਸਾਰੀ, ਗਲਦੀ ਵੀ ਨਹੀਂ, ਗਲਦੀ ਨਹੀਂ ਜੀ, ਗਲਣ ਦੀ ਗਾਰੰਟੀ ਹੈ ਜੀ।
ਅੱਛਾ, ਸਾਰੀ ਗੱਡੀ ਗਲਦੀ ਨਹੀਂ। ਓਕੇ। ਅੱਛਾ, ਗੱਲ ਦੀ ਵੀ ਗਾਰੰਟੀ ਆ।
ਹਾਂਜੀ ਹਾਂ, ਚਾਸੀ ਵੀ ਸਾਰੀ ਕੋਟਿੰਗ ਕਰੀ ਹੋਈ ਹੈ ਜੀ,
ਅੱਛਾ, ਚਾਸੀ ਵੀ ਸਾਰੀ ਕੋਟਿੰਗ ਕਰਤੀ ਹੈ।
ਕੁਛ ਕਰਾਉਣ ਦੀ ਲੋੜ ਨਹੀਂ ਜੀ।
ਓਕੇ। ਅੰਦਰ ਜੇ ਕਹਿ ਦਈਏ ਬਈ ਫਾਈਬਰ ਫੂਬਰ ਸਾਰੀ ਪੂਰੀ ਯਾਰ ਜ਼ਬਰਦਸਤ, ਜੇ ਧੋਣੀ ਧੂਣੀ ਵੀ ਆ ਗੱਡੀ ਦੇਖਿਓ ਬਈ ਹਨਾ, ਕਿੰਨਾ ਧਿਆਨ ਰੱਖਿਆ ਹੋਇਆ। ਤੇ ਇਧਰਲੇ ਪਾਸਿਓਂ ਦਿਖਾਈ ਪ੍ਰਗਟ ਵੀਰੇ ਆ ਕੇ। ਤੇ ਆਹ ਦੇਖੋ ਸੀਟਾਂ ਸ਼ੂਟਾਂ ਚੈੱਕ ਕਰਵਾ, ਅੱਗੇ ਪਿੱਛੇ ਸਾਰੀਆਂ ਸੀਟਾਂ ਹਿਲਦੀਆਂ ਨੇ ਬਈ ਦੀਆਂ ਹਨਾ।
ਹਾਂਜੀ, ਆਰਮ ਰੈਸਟ ਵਗੈਰਾ ਲੱਗੇ ਹੋਏ ਜੀ, ਸੀਟ ਬੈਲਟਾਂ ਵੀ ਸਾਰੀਆਂ ਵਰਕਿੰਗ ਹੈ ਜੀ।
ਹਾਂ, ਆਰਮ ਰੈਸਟ ਵੀ ਲੱਗੀ ਹੋਈ ਹੈ। ਅੱਛਾ, ਸੀਟ ਬੈਲਟਾਂ ਵੀ ਲੱਗਦੀਆਂ ਨੇ। ਓਕੇ। ਤੇ ਬਈ ਐਂ ਕਰ, ਇਹਦੀ ਪਾਸਿੰਗ ਦੱਸਿਆ ਛੱਬੀ ਦਸ ਛੱਬੀ ਤੱਕ ਇਹਦੀ ਪਾਸਿੰਗ ਪਈ ਆ।
ਛੱਬੀ ਤੱਕ ਹੈ ਜੀ।
ਇਹ ਇਹਦਾ ਖੋਲਿਓ ਆਪਣਾ ਬੋਰਨਟ ਚੱਕਿਓ ਗੱਡੀ ਦਾ, ਆਪਾਂ ਇੰਜਨ ਵੀ ਦੇਖ ਲਈਏ, ਕਿਤੇ ਬਾਹਰੋਂ ਹੀ ਨਾ ਕੱਲੀਆਂ ਲਿਸ਼ਕੋਰਾਂ ਮਾਰੀ ਜਾਂਦੀ ਹੋਵੇ ਹਨਾ।
ਨਹੀਂ ਜੀ।
ਕਿਉਂਕਿ ਗੱਲ ਇਹ ਹੈ ਨਾ ਬਈ ਹੁਣ ਜਿਹੜੇ ਸੱਜਣ ਵੀਡੀਓ ਵੇਖਦੇ ਆ ਉਹ ਪੰਜ ਸੌ ਕਿਲੋਮੀਟਰ ਤੋਂ ਵੀ ਆ ਸਕਦੇ ਆ।
ਹਾਂਜੀ ਹਾਂ,
ਆਪਣਾ ਦਿਖਾਉਣ ਦਾ ਮਕਸਦ ਇਹ ਹੀ ਆ ਵੀ ਉਹਨਾਂ ਨੂੰ ਘਰੇ ਬੈਠੇ ਨੂੰ ਹਰ ਇੱਕ ਚੀਜ਼ ਦਿਸੇ।
ਹਾਂਜੀ ਹਾਂ,
ਅੱਛਾ, ਨਾਲ ਦਾ ਇੰਜਨ ਆ ਬਈ ਹੈ ਜਿਹੜਾ ਗੱਡੀ 'ਚ ਉਦੋਂ ਆਉਂਦਾ ਸੀ।
ਨਾਲ ਦਾ ਇੰਜਨ। ਹਾਂਜੀ, ਨਿਕਲ ਵਗੈਰਾ ਸਾਰਾ ਕਰਾਇਆ ਹੋਇਆ ਜੀ, ਅਲਟਰਨੇਟਰ ਸੈਲਫ ਦਾ ਕੰਮ ਸਾਰਾ ਓਕੇ ਹੈ ਜੀ।
ਓਕੇ। ਅੱਛਾ ਅੱਛਾ, ਅਲਟਰਨੇਟਰ ਸੈਲਫ ਦਾ ਸਾਰਾ ਕੰਮ ਕਰਵਾਇਆ ਹੋਇਆ।
ਹਾਂ, ਉਹ ਵੀ ਨਾਲ ਦੀ ਹੈ ਜੀ, ਅਲਟਰਨੇਟਰ ਸੈਲਫ ਵੀ।
ਅੱਛਾ, ਸੈਲਫ ਵੀ ਅਲਟਰਨੇਟਰ ਵੀ ਹਾਲੇ ਤੱਕ ਨਾਲ ਦਾ।
ਹਾਂ, ਲਾਈਟਾਂ ਜੀ ਲੂਕਸ ਦੀਆਂ ਨਵੀਆਂ ਪਾਈਆਂ
ਓਕੇ, ਸੁੱਕਾ ਏਅਰ ਕਲੀਨਰ ਹੈ ਜੀ।
ਜਮਾਂ।
ਤੇ ਆਹ ਆਹ ਲਾਈਟਾਂ ਇਹ ਕਿੰਨੇ ਕੁ ਦੀਆਂ ਹੋਣਗੀਆਂ ਬਈ ਇਹਦੀਆਂ ਜਿਹੜੀ ਆਹ ਨੇ?
ਇਹ ਹੈਗੀਆਂ ਚਾਰ ਕੁ ਹਜ਼ਾਰ ਦੀਆਂ।
ਅੱਛਾ, ਚਾਰ ਹਜ਼ਾਰ ਦੀਆਂ ਤਾਂ ਲਾਈਟਾਂ ਹੀ ਨੇ।
ਹਾਂਜੀ,
ਇਹਨੂੰ ਕਰਿਓ ਬਈ ਬੰਦ। ਹੁਣ ਇਹ ਇਹਦੀ ਸਾਨੂੰ ਵੜਕ ਵੀ ਦਿਖਾ ਦਿਓ ਗੱਡੀ ਦੀ ਵੀ ਸਟਾਰਟਿੰਗ ਇਹਦੀ ਕਿੱਦਾਂ ਦੀ ਆ ਹਨਾ। ਆਪ ਇਹਨੂੰ ਸਟਾਰਟ ਵੀ ਕਰਕੇ ਦੇਖ ਲਈਏ।
ਦਿਖਾ।
ਸੈਲਫ ਮਾਰਿਓ ਗੱਡੀ ਦੀ। ਹਾਂ, ਸਟਾਰਟਿੰਗ ਬਹੁਤ ਘੈਂਟ ਆ ਬਈ ਗੱਡੀ ਦੀ ਹਨਾ। ਕਰਿਓ ਬਈ ਬੰਦ ਕਰਿਓ ਉਹਨੂੰ ਬੰਦ। ਚਾਬੀ ਤੇ ਹੋ ਗਈ ਇੱਕ ਅੰਦਰੋਂ ਖਿੱਚਣ ਤੋਂ।
ਚੋਕ ਚੋਕ ਤੇ ਹੋ
ਅੱਛਾ, ਓਕੇ। ਤੇ ਬਈ ਮੈਨੂੰ ਹੁਣ ਇਹ ਦੱਸੇ ਦੁਬਾਰੇ ਵੀ ਨੰਬਰ ਇਹਦਾ ਹੈਗਾ ਜਲੰਧਰ ਦਾ, ਓਨਰ ਕਿਵੇਂ ਹੋਵੇ ਗੱਡੀ?
ਜਲੰਧਰ ਦਾ ਜੀ। ਆਪਣਾ ਆਪਣੇ ਨਾਮ ਹੈ ਜੀ।
ਅੱਛਾ, ਤੁਹਾਡੇ ਨਾਮ ਹੁਣ ਗੱਡੀ ਹੈਗੀ ਹੈ।
ਹਾਂਜੀ, ਸਾਡੇ ਨਾਮ ਹੈ ਜੀ।
ਅੱਛਾ, ਆਰਸੀ ਤੁਹਾਡੇ ਨਾਮ ਕਰਵਾ ਕੇ। ਓਕੇ।
ਹਾਂਜੀ,
ਤੇ ਇਹਦੀ ਜੇ ਗੱਲ ਕਰੀਏ ਡਿਮਾਂਡ ਕੀ ਰੱਖੀ ਹੋਈ ਹੈ ਗੱਡੀ ਦੀ?
ਡਿਮਾਂਡ ਜੀ ਆਪਾਂ ਰੱਖੀ ਤਿੰਨ ਅੱਸੀ, ਅੱਸੀ ਹਜ਼ਾਰ ਜੀ।
ਤਿੰਨ ਲੱਖ ਤੇ ਅੱਸੀ ਹਜ਼ਾਰ। ਠੀਕ ਹੈ। ਤੇ ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖ ਰਹੇ ਆ ਉਹ ਦੋ ਸੌ ਕਿਲੋਮੀਟਰ ਤੋਂ ਵੀ ਆ ਸਕਦੇ ਆ, ਪੰਜ ਸੌ ਤੋਂ ਵੀ ਆ ਸਕਦੇ ਆ।
ਹਾਂਜੀ, ਆ ਸਕਦੇ ਜੀ। ਹਾਂਜੀ
ਆਏ ਸੱਜਣਾਂ ਦਾ ਮਾਣ ਤਾਣ ਕਰੋਗੇ ਪੂਰਾ?
ਹਾਂਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏ ਜ਼ਰੂਰ ਕਰਾਂਗੇ।
ਮਤਲਬ ਐਂ ਬਾਹਲਾ ਤਾਂ ਨਹੀਂ ਅੜਦੇ ਪੈਸੇ ਪਿੱਛੇ ਹੈਂ?
ਤੁਸੀਂ ਵੀਡੀਓ 'ਚ ਹੀ ਕਰ ਦਿਓ ਜੀ, ਆਪ ਹੀ ਕਰ ਦਿਓ,
ਕਿੰਨੇ ਕੁ ਦੀ ਕਰਦੀ ਲੈ ਦੱਸ ਫਿਰ, ਕੱਢੀਏ ਤੇਰਾ ਫਰਕ ਕਿੰਨੇ ਕੁ ਦੀ?
ਕਰ ਦਿਓ ਜੀ ਤੁਸੀਂ ਆਪ ਹੀ ਕਰ ਦਿਓ ਜੀ।
ਦਸ ਮਿੰਟ ਥੋੜ੍ਹਾ ਯਾਰ ਦੱਸ ਵੀ ਇੱਥੇ ਕੁ ਤੱਕ ਮੈਂ ਗੱਡੀ ਦਊਂਗਾ, ਫਿਰ ਉਦੋਂ ਬਾਅਦ ਜੇ ਮੈਨੂੰ ਐਂ ਲੱਗਿਆ ਵੀ ਹਾਲੇ ਵੀ ਵੱਧ ਆ, ਫਿਰ ਮੈਂ ਘਟਾ ਵੀ ਸਕਦਾ।
ਤਿੰਨ ਤਿੰਨ ਪੈਂਹਠ ਦੀ ਤੁਹਾਡੇ ਨਾਂ 'ਤੇ ਕਰ ਦਿਓ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਦੀ।
ਹਾਂਜੀ
ਗੱਲ ਪਤਾ ਕੀ ਹੁੰਦੀ ਹੈ, ਇੱਕ ਦਿਨ ਮੈਂ ਹੋਰ ਦੱਸ ਦਿੰਦਾ, ਜਦੋਂ ਕੋਈ ਵੀ ਆਪਾਂ ਚੀਜ਼ ਲਿਆਉਣੇ ਨਾ ਆਪਣੇ ਸ਼ਰੀਕੇ ਕਬੀਲੇ ਵਾਲੇ ਆਂਢੀ ਗੁਆਂਢੀ ਰਿਸ਼ਤੇਦਾਰਾਂ ਪੁੱਛਦੇ ਹੁੰਦੇ ਵੀ ਕਿੰਨੇ ਦੀ ਲਿਆਂਦੀ, ਜ਼ਿਆਦਾ ਆਪਾਂ ਇਹ ਕਹਿ ਦਿੰਦੇ ਵੀ ਪੂਰਿਆਂ ਦੀ ਲਿਆਂਦੀ ਹੈ, ਜਿਵੇਂ ਕਹਿ ਦਈਏ ਚਾਰ ਦੀ ਲਿਆਂਦੀ ਹੈ, ਜਾਂ ਫਿਰ ਸਵਾ ਚਾਰ ਜਾਂ ਸਾਢੇ ਚਾਰ ਜਾਂ ਪੌਣੇ ਪੰਜ, ਹਨਾ, ਜਾਂ ਪੰਜ, ਐਂ ਗੱਲ ਹੁੰਦੀ ਹੈ ਨਾ।
ਹਾਂ, ਹਾਂ। ਹੂੰ ਹੂੰ। ਹਾਂ।
ਹੁਣ ਪੈਂਹਠ ਕਿਸੇ ਗਿਣਤੀ ਦੇ ਵਿੱਚ ਨਹੀਂ ਆਉਂਦਾ, ਜਾਂ ਤਾਂ ਫਿਰ ਪੂਰੇ ਸਾਢੇ ਤਿੰਨ ਦੀ ਕਰ ਲਾ, ਹੋ ਜੂ।
ਠੀਕ। ਸਾਢੇ ਤਿੰਨ ਦੀ ਕਰ ਦਾਂਗੇ।
ਹਾਂ ਚੱਕੋ ਮਿੱਤਰੋ, ਤਿੰਨ ਲੱਖ ਤੇ ਪੰਜਾਹ ਹਜ਼ਾਰ ਦੀ ਗੱਡੀ ਬਣੂ ਜੇ ਕਿਸੇ ਵੀ ਸੱਜਣ ਨੇ ਖਰੀਦਣੀ ਹੈ। ਬਾਈ ਨੰਬਰ ਦੁਬਾਰੇ ਦੱਸ ਦਿੰਦੇ, ਜ਼ੀਰੋ ਪੀ ਬੀ ਜ਼ੀਰੋ ਅੱਠ ਡੀ ਜ਼ੀਰੋ ਸੱਤ ਸੌ ਨੜਿਨਵੇਂ ਨੰਬਰ ਹੈ ਤੇ ਛੱਬੀ ਤੱਕ ਗੱਡੀ ਦੀ ਪਾਸਿੰਗ ਪਈ ਹੈ। ਟੂਕੇ ਦੇ ਪੇਂਟ ਦੇ ਵਿੱਚ ਗੱਡੀ ਤਿਆਰ ਹੋਈ ਹੋਈ ਹੈ ਤੇ ਬਾਈ ਹੋਰਾਂ ਦੇ ਨਾਮ ਗੱਡੀ ਦੀ ਆਰ ਸੀ ਹੈ। ਚਾਰੇ ਟਾਇਰ ਗੱਡੀ ਦੇ ਨਵੇਂ ਨੇ, ਯਾਨੀ ਕਿ ਇੱਕ ਰੁਪਈਏ ਦਾ ਖਰਚਾ ਨਹੀਂ। ਪ੍ਰਦੂਸ਼ਣ ਵੀ ਤੁਹਾਨੂੰ ਮਿਲੂ, ਗੱਡੀ ਦਾ ਬੀਮਾ ਵੀ ਹੋਇਆ ਹੋਇਆ ਹਨਾ।
ਬੀਮਾ ਵੀ ਹੋਇਆ ਜੀ।
ਤੇ ਪਿੰਡ ਹੈਗਾ ਬਈ ਭੈਣੀ ਬਾਘਾ, ਇਹ ਜ਼ਿਲ੍ਹੇ ਮਾਨਸਾ ਦਾ ਪਿੰਡ ਹੈ।
ਭੈਣੀ ਬਾਘਾ ਜੀ। ਮਾਨਸਾ ਜ਼ਿਲ੍ਹੇ ਦਾ ਪਿੰਡ ਹੈ।
ਤੇ ਜੇ ਆਪਾਂ ਗੱਲ ਕਰੀਏ ਕਿੱਥੇ ਜੇ ਪੈ ਗਿਆ ਇਹ ਪਿੰਡ, ਮੈਨੂੰ ਥੋੜ੍ਹਾ ਜਿਹਾ ਐਂ ਦੱਸਿਓ। ਹੁਣ ਕਿਸੇ ਸੱਜਣ ਨੇ ਆਉਣਾ ਹੋਵੇ ਮਾਨਸਾ ਕਿੰਨੀ, ਉਹ ਕਿਹੜੇ ਰੋਡ ਆਉਣਾ ਪਊ?
ਇਹ ਮਾਨਸਾ ਬਠਿੰਡਾ ਰੋਡ ਦੇ ਉੱਪਰ ਹੈ ਜੀ।
ਮਾਨਸਾ ਤੋਂ ਬਠਿੰਡਾ ਰੋਡ ਤੇ।
ਉੱਪਰ ਹੈ ਜੀ।
ਮਾਨਸਾ ਤੋਂ ਕਿੰਨੀ ਦੂਰ ਹੈ?
ਇਹ ਮਾਨਸਾ ਤੋਂ ਹੈਗਾ ਬਾਰਾਂ ਕਿਲੋਮੀਟਰ ਜੀ।
ਬਾਰਾਂ ਕਿਲੋਮੀਟਰ।
ਮਾਨਸਾ ਕੈਂਚੀ ਤੋਂ ਛੇ ਕਿਲੋਮੀਟਰ।
ਮਾਨਸਾ ਕੈਂਚੀ ਤੋਂ ਛੇ ਕਿਲੋਮੀਟਰ।
ਹਾਂਜੀ।
ਇੱਧਰ ਬਠਿੰਡਾ ਰਹਿ ਗਿਆ, ਬਠਿੰਡਾ ਕਿੰਨੀ ਦੂਰ ਹੈ?
ਉਣੰਜਾ ਕਿਲੋਮੀਟਰ ਜੀ।
ਉਣੰਜਾ, ਯਾਨੀ ਕਿ ਪੰਜਾਹ ਤੋਂ ਇੱਕ ਘੱਟ ਹੈ, ਉਣੰਜਾ ਕਿਲੋਮੀਟਰ ਬਠਿੰਡਾ।
ਪੰਜਾਹ ਕਿਲੋਮੀਟਰ, ਹਾਂਜੀ।
ਤੇ ਤੁਹਾਨੂੰ ਪਿੰਡ ਕਿਹੜੇ ਕਿਹੜੇ ਨੇੜੇ ਪੈ ਗਏ ਆਪਣੇ ਉਰੇ?
ਸਾਨੂੰ ਜੀ ਪੈ ਗਿਆ ਠੂਠਿਆਂ ਵਾਲੀ, ਘੁੰਮਣ, ਖਿਆਲਾ, ਤਾਮਕੋਟ, ਕਈ ਪਿੰਡਾਂ ਨਾਲ ਹੱਦ ਹੱਦ ਲੱਗ ਗਈ ਸਾਡੀ।
ਹਾਂ, ਓਕੇ, ਇਹ ਸਾਰੇ ਪਿੰਡ ਨੇੜੇ ਪੈ ਗਏ।
ਹਾਂਜੀ।
ਤੇ ਰੋਮੀ ਆਪਣਾ ਮੋਬਾਈਲ ਨੰਬਰ ਕਿੰਨਾ ਬਾਈ?
ਅਠਾਨਵੇਂ ਸੱਤ ਸੌ ਉਣਾਨਵੇਂ ਛਿਆਹਠ ਜ਼ੀਰੋ ਪੱਚੀ।
ਅਠਾਨਵੇਂ ਸੱਤ ਸੌ ਉਨਾਨਵੇਂ ਛਿਆਹਠ ਜ਼ੀਰੋ ਪੱਚੀ, ਇਹ ਤੁਹਾਡਾ ਨੰਬਰ ਹੈ।
ਛਿਆਹਠ ਜ਼ੀਰੋ ਪੱਚੀ। ਹਾਂਜੀ।
ਤੇ ਲੈ ਮਿੱਤਰੋ ਨੰਬਰ ਨੋਟ ਕਰ ਲਓ, ਦੁਬਾਰਾ ਦੱਸ ਦਿੰਦੇ ਹਾਂ, ਜੇ ਕਿਸੇ ਸੱਜਣ ਨੇ ਇਹ ਜੀਪ ਖਰੀਦਣੀ ਆ ਨਾ ਮੇਜਰ, ਤੇ ਕਿੰਨੇ ਇੰਚੀ ਵਿੱਚ ਦੇ ਵਿੱਚ ਦੱਸੀ ਦੀ ਬਾਈ?
ਇਕਾਨਵੇਂ ਇੰਚੀ।
ਇਕਾਨਵੇਂ ਇੰਚੀ ਜੀਪ ਹੈ, ਚਾਰੇ ਟਾਇਰ ਨਵੇਂ ਨੇ ਯਾਰ, ਪਾਸਿੰਗ ਵਾਲੀ ਜੀਪ ਹੈ। ਤਾਂ ਬਾਈ ਨਾਲ ਹੁਣੀ ਸੰਪਰਕ ਕਰੋ। ਨਾ ਬਾਈ ਦਾ ਰੋਮੀ ਹੈ, ਪਿੰਡ ਬਾਘਾ, ਭੈਣੀ ਬਾਘਾ, ਡਿਸਟ੍ਰਿਕਟ ਮਾਨਸਾ ਦਾ ਪਿੰਡ ਹੈ।
ਭੈਣੀ ਬਾਘਾ।
ਮਾਨਸਾ ਦੇ ਯਾਨੀ ਕਿ ਬਿਲਕੁਲ ਹੀ ਨੇੜੇ ਪਿੰਡ ਪੈ ਜਾਂਦਾ, ਬਠਿੰਡੇ ਵਾਲੀ ਸੜਕ ਤੇ ਪੈ ਜਾਂਦਾ। ਤੇ ਨੰਬਰ ਆਪਾਂ ਪੱਟੀ ਦੇ ਵਿੱਚ ਚਲਾਤਾ, ਲਾਓ ਫੋਨ ਬਾਈ ਨੂੰ ਜੇ ਕਿਸੇ ਸੱਜਣ ਨੇ ਆਹ ਜੀਪ ਦੇ ਮਾਲਕ ਬਣਨਾ।